ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੰਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਜਿਹਦੇ ਵਿੱਚ ਬਹੁਤ ਸੋਹਣੇ ਸੁਨੱਖੇ ਤੁਹਾਡੇ ਲਈ ਜਾਨਵਰ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਅੱਜ ਇੱਕ ਵੈੜ ਸਵੇਰ 4 ਵਜੇ ਦੀ ਸੂਈ ਵੀ ਤੇ 30 ਲੀਟਰ ਦੁੱਧ ਵਾਲੀ, ਤੀਜਾ ਸੂਆ ਸੂਈ ਆ, ਜੇਰ ਜੂਰ ਕੰਪਲੀਟ ਆ ਬਾਈ ਜੀ। ਥਣ ਲੇਵੇ ਦੀ ਬਹੁਤ ਪਲੇਅਰ ਆ ਬਾਈ ਜੀ, ਤੇ ਖੜੀ ਖੜੋਤੀ ਤੁਹਾਨੂੰ ਕੇਰਾਂ ਵਿਖਾਉਣੇ ਆ। ਤੋਰਨ ਨੂੰ ਜਗ੍ਹਾ ਜੁਗਾ ਥੋੜੀ ਤੰਗ ਆ ਤੇ ਇੱਕ ਮੂਹਰੇ ਤੋਰਨ ਵਾਲਾ ਬੰਦਾ ਹੈ ਨਹੀਂਗਾ। ਸਾਫ ਸੁਥਰੀ ਵੈੜ ਆ, ਥਣ ਲੇਵੇ ਦੀ ਪੂਰੀ ਪਲੇਅਰ ਆ। ਤੇ ਇਹਦੀ ਬਾਈ ਜੀ 80,000 ਰੁਪਏ ਦੇ ਵਿੱਚ ਤੁਹਾਨੂੰ ਵੈੜ ਮਿਲ ਜੂਗੀ। ਵੈੜ ਬਹੁਤ ਚੰਗੀ ਆ, ਦੁੱਧ ਵਾਲੀ ਵੈੜ। ਇਹੋ ਜਿਹੀਆਂ ਵੈੜਾਂ ਦਾ ਆਪਾਂ ਨੂੰ ਵੀ ਪਤਾ ਲੱਖ ਤੇ 1.25 ਲੱਖ ਰੁਪਈਆ ਮੁੱਲ ਚੱਲ ਰਿਹਾ, ਪਰ 80,000 ਰੁਪਏ ਦੀ ਵੈੜ ਤੁਹਾਡੇ ਖਾਤਰ ਵੀਰ ਜੀ ਬਹੁਤ ਚੰਗੀ ਹੈ, ਲੇਵੇ ਲੂਵੇ ਦੀ ਪੂਰੀ ਪਲੇਅਰ ਆ। ਤੇ ਦੂਜਾ ਨੰਬਰ ਬਾਈ ਜੀ ਗੱਬਣ ਵੈੜ, ਦੂਜਾ ਹੀ ਸੂਆ ਸੂਣ ਵਾਲੀ, ਪੂਰੀ ਚੰਗੀ, ਥਣ ਲੇਵੇ ਦੀ ਸਾਫ ਆ, ਹਫ਼ਤੇ ਇੱਕ ਦੀ ਕੱਚੀ ਆ ਬਾਈ ਜੀ। ਸੀਲ ਸਲਾਗਾ ਫੁੱਲ ਵਟਾ ਫੁੱਲ ਨਬੂ, ਹੱਥ ਉੱਤੇ ਮਾਰ ਕੇ ਵਿਖਾ ਦੇ ਸੀਲਾਂ ਵੈੜਾਂ ਤੇ, ਸੀਲ ਸੂਲ ਵੈੜ ਆ ਬਾਈ ਜੀ। ਤੋਰਨ ਕਰਨ ਦਾ ਤੁਹਾਨੂੰ ਪਤਾ ਵੀ। ਲਓ ਜੀ, ਸੀਲ ਸਾਊ ਆ ਪੂਰੀ, ਥਣਾਂ ਤੇ ਵੀ ਮਾਰ ਦੇ ਹੱਥ ਭਲਾ। ਲਓ ਬਾਈ, ਐਡੀ ਸੀਲ ਸਲੱਗ ਵੈੜ ਆ। ਦੁੱਧ ਬਾਈ ਜੀ ਪਹਿਲੇ ਸੂਏ ਇਸ ਵੱਛੀ ਨੇ 22 ਲੀਟਰ ਦਿੱਤਾ ਤੇ ਐਤਕੀਂ ਉਮੀਦ ਇਹਦੀ 24 ਲੀਟਰ ਦੀ ਹੈਗੀ ਆ। ਹਫ਼ਤੇ ਦੀ ਕੱਚੀ ਆ। ਵਲ ਢਿੱਲਾਂ ਲੇਵੇ ਦੇ ਵਿੱਚੋਂ ਵੇਖੋ ਵੀ ਕਿੰਨੀਆਂ ਪਈਆਂ ਆਪਾਂ ਨੂੰ ਦਿਸੀ ਜਾ ਰਹੀਆਂ। ਇਹਨੇ ਪੂਰਾ ਫਿੱਟ ਅਡਰ ਦੀ ਆ। ਚਾਰ ਸੂਏ ਸੂ ਕੇ ਵੀ ਲੇਵਾ ਮਤਲਬ ਤੋੜਨ ਭੰਨਣ ਵਾਲੀ ਗੱਲਬਾਤ ਨਹੀਂ। ਪੂਰੀ ਥਣ ਲੇਵੇ ਦੀ ਪਲੇਅਰ, ਮੱਝ ਵਰਗਾ ਥਣ ਲੱਗਿਆ, ਹੱਥੀਂ ਚਵਾਈ ਵਾਲਾ। ਇਹਦੀ ਵੀ ਬਾਈ ਜੀ ਡਿਮਾਂਡ 80,000 ਰੁਪਈਆ। ਅੱਜ 80,000 ਦੇ ਵਿੱਚੋਂ ਜੇ ਕੋਈ ਗੱਭਣ ਵੀਰ ਲੈਂਦਾ ਤੇ ਥੋੜਾ ਜਿਹਾ ਖੁੱਲਾ ਮਾਣ ਤਾਣ ਹੋ ਜਾਊਗਾ। ਜੇ ਸੂਈ ਸਵਾਈ ਤੋਂ ਲਊਗਾ ਤਾਂ 80,000 ਤੋਂ ਹੋ ਸਕਦਾ 1000 ਬਾਹਰ ਵੀ ਨਿਕਲ ਜੇ, ਤੇ ਨਹੀਂ ਪੂਰੇ 80 ਦੀ ਤਾਂ ਬਾਈ ਹੋਣੀ ਹੀ ਹੋਣੀ ਆ ਉਹਦੇ। ਠੀਕ ਆ ਬਾਈ ਜੀ। ਤੇ ਤੀਜਾ ਨੰਬਰ ਬਾਈ ਜੀ ਵੈੜ, 18 ਕੁ ਲੀਟਰ ਦੁੱਧ ਪਿਛਲੇ ਸੂਏ ਪਾਇਆ, ਦਰਮਿਆਨੇ ਘਰੋਂ ਆਈ ਆ, ਨਾਰਮਲ ਘਰੋਂ, ਵੀ ਬਾਹਲੀ ਸੇਵਾ ਸੰਭਾਲ ਵਾਲਾ ਘਰ ਨਹੀਂ ਸੀਗਾ। ਚੰਗੀ ਸੇਵਾ ਵਾਲਾ ਬੰਦਾ ਦੁੱਧ ਬਾਈ ਜੀ 22 ਲੀਟਰ ਇਹ ਤੋਂ ਵੀ ਵੈੜ ਤੋਂ ਲੈ ਲੂਗਾ। ਹਫ਼ਤੇ ਇੱਕ ਦੀ ਇਹ ਕੱਚੀ ਆ, ਲੇਵਾ ਸੁੱਖ ਨਾਲ ਪੂਰਾ ਫਿੱਟ ਇਹਨੂੰ ਆ, ਹਜੇ ਕੱਚੀ ਜ਼ਰੂਰ ਆ। ਤੇ ਵਲ ਢਿੱਲਾਂ ਲੇਵੇ ਦੀਆਂ ਸੋਹਣੀਆਂ ਚੰਗੀਆਂ ਤੁਹਾਨੂੰ ਇਹ ਪਈਆਂ ਦੀਂਦੀਆਂ, ਰਬੜ ਨੂੰ ਲੇਵਾ ਵਧ ਰਿਹਾ। ਇਹ ਬਾਈ ਜੀ ਅੱਜ ਦੀ ਘੜੀ ਦੇ ਵਿੱਚ ਕੱਚੀ ਕੱਚੀ ਤੁਹਾਡੇ ਖਾਤਰ 65,000 ਰੁਪਏ ਦੀ ਆ। ਚਾਰੂ ਚੂਰੂ ਬਹੁਤ ਆ, ਜੇ ਸੇਵਾ ਵਾਲਾ ਬੰਦਾ ਲੈ ਜੇ ਦੁੱਧ 22-23 ਲੀਟਰ ਬੜੇ ਆਰਾਮ ਨਾਲ ਤੋਂ ਲੈ ਲੂਗਾ। ਤੇ ਚੌਥਾ ਨੰਬਰ ਬਾਈ ਜੀ ਪੰਜਾਬ ਵਾਲੀ ਜਰਸੀ ਵੈੜ, ਬਦਾਮੀ ਕਲਰ ਦੀ, ਪੂਰੀ ਸਾਫ ਸੁਥਰੀ, ਸੋਹਣੀ ਸੁਨੱਖੀ, 15 ਤੋਂ 20 ਦਿਨ ਲੈ ਸਕਦੀ ਆ ਤੇ 10 ਦਿਨਾਂ ਨੂੰ ਨਹੀਂ ਸੂੰਦੀ। ਖੈਰ ਸੀਲ ਠੰਡੀ ਇਹ ਵੀ ਬਹੁਤ ਆ। ਆ ਵੇਖੋ, ਨਿੱਕੀ ਜਿਹੀ ਕੁੜੀ ਦਾ ਹੱਥ ਪੱਲਾ ਥਣਾਂ ਤੇ ਪਿੰਡੇ ਤੇ ਮਾਰੀ ਜਾਂਦੀ ਆ। ਫੇਸ ਫੂਸ ਬੜਾ ਪਿਆਰਾ, ਸੋਹਣਾ ਸੁਨੱਖਾ। ਤੇ ਇਹ ਬਾਈ ਜੀ ਅੱਜ 60,000 ਰੁਪਏ ਦੀ ਤੁਹਾਨੂੰ ਮਿਲ ਜੂਗੀ। ਸੀਲ ਸੂਲ ਆ ਵੀ ਵੈੜ ਬਹੁਤ ਆ, ਵੀ ਵਿਖਾ ਦੇ ਬਲਿਆ।
ਇਹਦੇ ਵਾਲਾ ਕਹਿੰਦਾ ਨਹੀਂ ਮਾਰਿਆ। ਲੈ ਪਸ਼ੂ ਬਾਈ ਜੀ ਤਕਰੀਬਨ ਚਾਰੇ ਹੀ ਪੂਰੇ ਸੀਲ ਤੇ ਸਲਾਗਾ। ਗਰਮ ਪਸ਼ੂ ਦੁੱਧ ਭਲਾ ਪਾਈਆ ਵੱਧ ਦੇ ਦੇ, ਤੇ ਜਿਵੇਂ ਆਂਹਦੇ ਹੁੰਦੇ ਬੱਕਰੀ ਨੇ ਦੁੱਧ ਦਿੱਤਾ ਦਿੱਤਾ ਮੀਂਗਣਾ ਘੋਲ ਕੇ, ਉਹਦਾ ਵੀਰੇ ਫਾਇਦਾ ਕੋਈ ਨਹੀਂਗਾ। ਤੇ ਜਿਹੜਾ ਸੀਲ ਸਾਊ ਪਸ਼ੂ ਆ ਪਾਈਆ ਘੱਟ ਵੀ ਦੇ ਦੇ ਤੇ ਉਹਨੂੰ ਸੇਵਾ ਕਰਨ ਦਾ ਤੇ ਚੋਣ ਦਾ ਨਜ਼ਾਰਾ ਹੀ ਕੁਛ ਵੱਖਰਾ ਹੁੰਦਾ, ਆਪਾਂ ਨੂੰ ਵੀ ਪਤਾ। ਤੇ ਸੀਲ ਉਹ ਵੀ ਵੈੜ ਬਹੁਤ ਆ, ਉਹ ਵੀ ਤਸੱਲੀ ਕਰਾ ਦਿੰਦੇ ਆ ਤੁਹਾਨੂੰ। ਲੈ ਇਹਦੇ ਵੀ ਥਣ ਫੜ ਲੈ ਪੁੱਤ। ਲੈ ਐ ਬਾਈ ਜੀ ਜਿਵੇਂ ਮਰਜੀ ਹੇਠਾਂ ਉੱਤੇ ਨਿਆਣੇ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ, ਸੀਲ ਸਾਊ ਪਸ਼ੂ ਆ। ਚੱਲ ਠੀਕ ਆ, ਕਿਸੇ ਵੀਰ ਦੇ ਪਸੰਦ ਆਵੇ ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਪਸ਼ੂ ਤੇ ਬਾਈ ਜੀ ਨੰਬਰ ਸਕਰੀਨ ਦੇ ਉੱਤੇ ਚੱਲੂਗਾ। ਨੰਬਰ ਹੈਗਾ 9856920524 ਬਾਈ ਜੀ, ਥੱਲੜੇ ਪਾਸੇ ਚੱਲੂਗਾ ਬਾਈ ਜੀ। ਤੇ ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਕਿਸੇ ਵੀ ਵੀਰ ਦੇ ਕੋਈ ਵੀ ਪਸ਼ੂ ਪਸੰਦ ਆਵੇ ਤੇ ਬਾਈ ਜੀ ਸੰਪਰਕ ਜ਼ਰੂਰ ਕਰਿਓ। ਬਾਈ ਜੀ ਤੁਹਾਡਾ ਵੀਡੀਓ ਵੇਖਣ ਲਈ ਧੰਨਵਾਦ। ਤੇ ਚੈਨਲ ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਰਪਾ ਕਰਕੇ ਵੀਡੀਓ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਓ। ਤੇ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਬਾਈ ਜੀ। ਚੈਨਲ ਸਬਸਕ੍ਰਾਈਬ ਵੀਰ ਜੀ ਜ਼ਰੂਰ ਕਰੋ, ਤੁਹਾਡੇ ਤੱਕ ਅੱਗੇ ਵਾਸਤੇ ਵੀਡੀਓ ਪਹੁੰਚ ਸਕਣ, ਸਾਡਾ ਵੀ ਹੌਸਲਾ ਵਧਾਈ ਹੋਵੇ। ਬਾਈ ਜੀ ਹੋਣੀ ਚੈਨਲ ਸਬਸਕ੍ਰਾਈਬ ਕਰਦੇ ਆ ਤੇ ਆਪਣੇ ਵੀਡੀਓ ਦੀ ਮੰਗ ਕਰਦੇ ਆ, ਵੀਡੀਓ ਅੱਗੇ ਵਾਸਤੇ ਬੰਦਾ ਬਣਾ ਕੇ ਭੇਜਣ ਦੀ ਬਾਈ ਜੀ ਕੋਸ਼ਿਸ਼ ਕਰਦਾ। ਲਓ ਜੀ, ਸੋਹਣੇ ਸੁਨੱਖੇ ਸਾਫ ਸੁਥਰੇ ਬਹੁਤ ਵਧੀਆ ਪੂਰੀ ਕੁਆਲਿਟੀ ਦੇ ਵਿੱਚ ਪੂਰੇ ਚੰਗੇ ਜਾਨਵਰ ਆ ਬਾਈ ਜੀ।